ਜਿਹਦੇ 'ਚ ਸਾਰੇ ਸੰਵਿਧਾਨ ਦੀਆਂ ਜੋ ਸੋਧਾਂ ਹੋਈਆਂ, ਨਵੇਂ ਜਿਹੜੇ ਕਾਨੂੰਨ ਬਣੇ ਉਹਨਾਂ ਦਾ ਸਾਰਾ ਜ਼ਿਕਰ, ਜਿਹੜੀਆਂ ਸੁਪਰੀਮ ਕੋਰਟ ਦੀਆਂ 9-9 ਜੱਜਾਂ ਦੇ ਕਨਸਟੀਟਿਊਸ਼ਨਲ ਬੈਂਚ ਦੇ ਫੈਸਲੇ ਔਰ ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਗਾਈਡਲਾਈਨਸ, ਉਹ ਬੜੇ ਵਿਸਤਾਰ ਦੇ ਨਾਲ ਅਸੀਂ ਲੰਬਾ ਸਮਾਂ ਲਾ ਕੇ ਸਿੰਘ ਸਾਹਿਬ ਨੂੰ ਜਿਹੜਾ ਉਹ ਕੀਤਾ ਸੀ। ਪਰ ਦੁੱਖ ਇਸ ਗੱਲ ਦਾ ਹੁੰਦਾ ਕਿ ਕੁਝ ਸੱਜਣ ਜਿਹੜੇ ਆ ਸਾਡੇ ਵਿਰੋਧੀ ਜਾਂ ਵਿਰੋਧੀ ਸ਼ਕਤੀਆਂ ਦੇ ਕਹਿਣ ਦੇ ਉੱਤੇ ਜਿਹੜੇ ਕੰਮ ਕਰਦੇ ਆ, ਉਹ ਕਈ ਤਰ੍ਹਾਂ ਦੇ ਉੱਤੇ ਭੁਲੇਖੇ ਜਿਹੜੇ ਆ ਉਹ ਸੰਗਤ ਦੇ ਵਿੱਚ ਹਮੇਸ਼ਾ ਪਾਉਣ ਦੀ ਕੋਸ਼ਿਸ਼ ਕਰਦੇ ਵੀ ਕਦੀ ਅਕਾਲੀ ਦਲ ਭੱਜ ਗਿਆ ਜੀ, ਕਦੀ ਦੱਸੋ ਗੁਰੂ ਦੇ ਦਰ ਤੋਂ ਭੱਜ ਗਿਆ ਕਿੱਥੇ ਜਾਵਾਂ? ਕਦੀ ਸੁਪਨਾ ਵੀ ਨਹੀਂ ਲੈ ਸਕਦੇ ਕਿ ਕਦੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੋਈ ਸਧਾਰਨ ਵਰਕਰ ਵੀ ਅੱਜ ਦੇ ਨਾਂ ਨਾਲ ਅਕਾਲੀ ਲੱਗਦਾ, ਉਹ ਕਦੀ ਗੁਰੂ ਦੇ ਦਰ ਤੋਂ ਕਿਤੇ ਮੁਨਕਰ ਹੋ ਸਕਦਾ ਜਾਂ ਭੱਜ ਸਕਦਾ। ਪਰ ਵਾਰ-ਵਾਰ ਇਹੋ ਜਿਹੀਆਂ ਜਾਣਦੇ ਹੋਏ ਚੰਗੀ ਤਰ੍ਹਾਂ, ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਨੀ ਹੈ। ਪਹਿਲਾਂ ਤੇ ਮੈਂ ਕਦੀ ਨਹੀਂ ਕਿਸੇ ਨੂੰ ਕੁਝ ਕਿਹਾ, ਹੁਣ ਵੀ ਸਤਿਕਾਰਯੋਗ ਨੇ ਮੇਰੇ, ਕੋਈ ਇਹ ਨਹੀਂ ਕਿ ਜਿਹੜੀਆਂ ਸਲਾਹਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਵੀ ਕੁਝ ਨਹੀਂ ਹੁੰਦਾ ਜੀ, ਇਲੈਕਸ਼ਨ ਕਮਿਸ਼ਨ ਐਦਾਂ ਨਹੀਂ ਕਰ ਸਕਦਾ ਜੀ, ਕਿਤੇ ਨਹੀਂ ਮਾਨਤਾ ਰੱਦ ਹੁੰਦੀ ਜੀ, ਤੇ ਅਸੀਂ ਆਪਣਾ ਪੱਖ ਪੇਸ਼ ਕਰ ਰਹੇ ਹਾਂ, ਸਿੰਘ ਸਾਹਿਬ ਅੱਗੇ ਕਰ ਰਹੇ ਹਾਂ, ਉਹਨਾਂ ਨੂੰ ਸੁਣਨ ਦਾ ਸਮਾਂ ਦਿਓ। ਤੁਸੀਂ ਵਿੱਚ ਅਖਬਾਰਾਂ ਦੇ ਵਿੱਚ ਬਿਆਨਬਾਜ਼ੀ ਜਾ ਕੇ ਰੋਜ਼ ਇਸ਼ੂ ਕਾਹਦੇ ਖੜੇ ਕਰਦੇ ਹੋ? ਅੱਜ ਮੈਂ ਉਹਨਾਂ ਸਾਰਿਆਂ ਨੂੰ ਤੁਹਾਡੇ ਰਾਹੀਂ ਪੁੱਛਣਾ ਵੀ ਚਾਹੁੰਦਾ, ਉਹਨਾਂ ਨੂੰ ਚੁਣੌਤੀ ਵੀ ਦਿੰਦਾ। ਆਹ ਹੁਣ ਨਵੀਆਂ ਨਵੀਆਂ ਪਾਰਟੀਆਂ ਬਣਨ ਦੀ ਗੱਲ ਹੋ ਰਹੀ ਹੈ ਨਾ, ਵੀ ਇੱਕ ਪਾਰਟੀ ਕਹਿੰਦੇ ਮਾਘੀ ਦੇ ਉੱਤੇ ਰਜਿਸਟਰ ਹੋਣੀ ਹੈ। ਸਾਡੀਆਂ ਸ਼ੁਭ ਕਾਮਨਾਵਾਂ, ਸਾਡੀ ਕਿਸੇ ਨਾਲ ਈਰਖਾ ਨਹੀਂ, ਕੋਈ ਪਾਰਟੀ ਬਣਾਵੇ, ਡੈਮੋਕ੍ਰੈਟਿਕ ਕੰਟਰੀ ਹੈ, ਸਾਰਿਆਂ ਦਾ ਹੱਕ ਆ, ਅਸੀਂ ਕਿਸੇ ਦੇ ਖਿਲਾਫ ਨਹੀਂ। ਇੱਕ ਹੋਰ ਵੀ ਆਇਆ ਸੀ ਵੀ ਉਹਨਾਂ ਨੇ ਵੀ ਇਹ ਪਾਰਟੀ ਬਣਾਉਣੀ ਹੈ, ਉਹ ਵੀ ਬਣਾ ਲਓ। ਪਰ ਪਾਰਟੀ ਬਣਾਉਣ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਲੈਕਸ਼ਨ ਕਮਿਸ਼ਨ ਦੀ ਸਾਈਟ ਹੈ, ਉਹਦੇ ਤੇ ਨਵੀਂ ਪਾਰਟੀ ਰਜਿਸਟਰ ਜਿਹੜੀ ਕਰਾਉਣੀ ਹੈ, ਉਹਦਾ ਆ ਸਾਰਾ ਪਰਫਾਰਮਾ ਜਿਹੜਾ ਇਹ ਨਵੀਂ ਪਾਰਟੀ ਜਿਹੜੀ ਰਜਿਸਟਰ ਕਰਾਉਣੀ ਹੋਵੇ, ਇਹ ਉਹਨੂੰ ਭਰਨਾ ਪੈਂਦਾ। ਕਿਰਪਾ ਕਰਕੇ ਮੈਂ ਸਾਰਿਆਂ ਨੂੰ ਚੁਣੌਤੀ ਦਿੰਦਾ ਜਿਹੜੇ ਅਕਾਲੀ ਦਲ ਦੇ ਉੱਤੇ ਉਂਗਲਾਂ ਚੁੱਕਦੇ ਆ ਵੀ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹ ਪਰਫਾਰਮਾ ਨਵੀਂ ਪਾਰਟੀ ਵਾਸਤੇ ਭਰ ਕੇ ਦਿਓਗੇ ਨਾ, ਉਦੋਂ ਪਹਿਲਾਂ ਸੰਗਤ ਨੂੰ ਜਨਤਕ ਜ਼ਰੂਰ ਕਰਿਓ ਤੇ ਫਿਰ ਸੰਗਤ ਨੂੰ ਦੱਸਿਆ ਜੇ ਵੀ ਤੁਸੀਂ ਕਿਹੜੀਆਂ ਸ਼ਰਤਾਂ ਜਿਹੜੀਆਂ ਨੇ ਉਹ ਮੰਨੀਆਂ ਨੇ ਇਲੈਕਸ਼ਨ ਕਮਿਸ਼ਨ ਦੀਆਂ, ਇੱਕ ਮਜਬੂਰੀ ਕਰਕੇ ਮੰਨੀਆਂ ਕਿ ਕਿਉਂ ਮੰਨੀਆਂ, ਉਹਦਾ ਫਿਰ ਜ਼ਿਕਰ ਜਿਹੜਾ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਬਲਿਕ 'ਚ ਕਰਿਓ।
ਜੇ ਤੁਸੀਂ ਆਪਣੇ ਡਾਕੂਮੈਂਟ ਜਨਤਕ ਨਹੀਂ ਨਾ ਕਰੋਗੇ, ਤੁਸੀਂ ਅਕਾਲੀ ਦਲ ਤੇ ਤਾਂ ਬੜਾ ਪ੍ਰਚਾਰ ਕਰ ਲਿਆ ਵੀ ਭੱਜ ਗਿਆ ਜੀ, ਇਹ ਹੋ ਗਿਆ ਜੀ, ਫਿਰ ਅਸੀਂ ਆਰਟੀਆਈ ਦੇ ਵਿੱਚ ਕਾਪੀਆਂ ਲੈ ਕੇ ਤੁਹਾਡੀਆਂ ਤੇ ਫਿਰ ਸੰਗਤ ਦੇ ਵਿੱਚ ਜਾ ਕੇ ਅਸੀਂ ਕਰਾਂਗੇ ਕਿ ਜਿਹੜੇ ਐਫੀਡੈਵਿਟ ਸਰਦਾਰ ਸੁਰਜੀਤ ਸਿੰਘ ਬਰਨਾਲਾ ਸਾਹਿਬ ਨੇ 1999 ਦੇ ਵਿੱਚ ਦਰਜ ਕੀਤੇ ਸੀ, ਇਹਨਾਂ ਹਦਾਇਤਾਂ ਕਰਕੇ ਕੀਤੇ ਸੀ। ਮਨਜੀਤ ਸਿੰਘ ਖਹਿਰਾ ਐਡਵੋਕੇਟ ਸਾਹਿਬ ਉਦੋਂ ਜਨਰਲ ਸਕੱਤਰ ਸੀਗੇ। ਉਹ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਦਿਖਾਏ ਆ, ਜਿਹੜਾ ਕੋਈ ਵੇਖਣਾ ਚਾਹਵੇ। ਮੈਂ ਆਪਣੀ ਜਿਹੜੀ ਰਿਕਾਰਡ ਨਾਲ ਹੀ ਹਾਲੇ ਲੈ ਕੇ ਚੱਲਦਾ, ਜਿਹਨੂੰ ਹੁਣ ਵੀ ਦੇਖਣਾ ਚਾਹਵੇ ਮੈਂ ਇੱਕ ਇੱਕ ਡਾਕੂਮੈਂਟ ਦਿਖਾ ਦਿਆਂਗਾ। ਹੁਣ ਮੋਟੀਆਂ ਮੋਟੀਆਂ ਇਹਦੇ ਚ ਗੱਲਾਂ ਨੇ। ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਆ, ਜਿਹੜਾ ਮਰਜ਼ੀ ਅੱਜ ਕੱਢ ਕੇ ਵੇਖ ਲਿਆ। ਪਹਿਲਾ ਹਦਾਇਤ ਕੀ ਹੈ? ਨੇਮ ਆਫ the party, ਔਰ ਬ੍ਰੈਕਟ 'ਚ ਕੀ ਲਿਖਿਆ? Should not contain religion or caste. ਪਹਿਲਾ ਵਰਡ ਹੈ ਜਿਹੜਾ ਫਾਰਮ ਦਾ ਭਰਨਾ ਪੈਣਾ, ਜਿਹੜੇ ਸਾਰੇ ਸਾਨੂੰ ਕਹਿੰਦੇ ਆ ਨਾ ਵੀ ਇਦਾਂ ਕਰ ਲਓ, ਉਦਾਂ ਕਰ ਲਓ, ਪਹਿਲੀ ਕੰਡੀਸ਼ਨ ਹੈ। ਦੂਜਾ ਹੈ ਆਬਜੈਕਟਿਵਸ ਆਫ the party. ਇਹਦੇ ਚ ਕੀ ਲਿਖਿਆ, ਹਦਾਇਤ ਕੀ ਹੈ? Should be in consonance with the Constitution of India, ਕਿ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹੋਣਾ ਚਾਹੀਦਾ, ਆਪਣੀ ਮਨਮਰਜ਼ੀ ਦਾ ਨਹੀਂ। ਇਹ ਦੂਜੀ ਕੰਡੀਸ਼ਨ ਹੈ। Membership of the party, member ਕੌਣ ਬਣ ਸਕਦੇ ਆ? Open to all adult Indian citizen. ਹੁਣ ਜਿਹੜਾ ਇਕੱਲੇ ਇੱਕ ਧਰਮ ਦੀ ਪਾਰਟੀ ਬਣਾਉਣੀ ਚਾਹੁੰਦਾ, ਉਹਨੂੰ ਮੁਬਾਰਕਬਾਦ, ਰਜਿਸਟਰ ਕਰਾਓ। ਅਸੀਂ ਚੁਣੌਤੀ ਦਿੰਦੇ ਹਾਂ, ਫਿਰ ਰਜਿਸਟਰ ਕਰਾਓ ਪੋਲੀਟੀਕਲ ਪਾਰਟੀ 29A ਦੇ ਅੰਡਰ, ਤੇ ਫਿਰ ਸਾਨੂੰ ਆ ਕੇ ਤੁਸੀਂ ਝੂਠਾ ਕਰਿਓ। ਡਿਸੀਜਨ ਮੇਕਿੰਗ, ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਦੀ ਡਿਸੀਜਨ ਮੇਕਿੰਗ ਕੀ ਹੋਣੀ ਚਾਹੀਦੀ ਹੈ? Decision making power should reflect democratic spirit. ਲੋਕਤੰਤਰ ਉਹਦੇ ਵਿੱਚੋਂ ਜਿਹੜਾ ਨਜ਼ਰ ਆਉਣਾ ਚਾਹੀਦਾ। ਔਰ ਲਾਸਟ ਵਰਡ ਬੜਾ ਸਖਤ ਹੈ, ਨੋ ਵੀਟੋ ਪਾਵਰ। ਕੋਈ ਹਦਾਇਤ ਨਹੀਂ ਇਸ ਤਰ੍ਹਾਂ ਹੋ ਸਕਦੀ ਵੀ ਜਿਹੜੀ ਆ ਵੀ ਆਹ ਕਰਨਾ ਕਿ ਆਹ ਕਰਨਾ, ਕੋਈ ਲੀਡਰ ਨਹੀਂ ਇਸ ਤਰ੍ਹਾਂ ਕਹਿ ਸਕਦਾ। ਤੁਹਾਨੂੰ ਡੈਮੋਕ੍ਰੈਟਿਕ ਵੇ ਦੇ ਨਾਲ ਡਿਸੀਜਨ ਲੈਣੇ ਪੈਣਗੇ। ਇਹ ਸਾਰੀਆਂ ਪਾਰਟੀ ਦੀਆਂ ਸ਼ਰਤਾਂ ਨੇ। ਔਰ ਆਹ ਜਿਹੜੀ ਹੈਗੀ ਆ, ਇਹ ਐਫੀਡੈਵਿਟ ਫਾਈਲ ਕਰਨਾ ਪੈਣਾ। ਜਿਹਨੇ ਨਵੀਆਂ ਪਾਰਟੀਆਂ ਦਰਜ ਕਰਾ ਕੇ ਜਿਹੜੇ ਅਕਾਲੀ ਦਲ ਤੇ ਸਵਾਲ ਚੁੱਕਦੇ ਆ ਨਾ, ਇਹ ਮੈਂ ਪੜ੍ਹ ਦੇਣਾ। ਔਰ ਇਹਦੇ ਤੋਂ ਬਗੈਰ ਮੈਨੂੰ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ, ਜਿੱਥੇ ਖੜੇ ਹੋਵੋਗੇ, ਜੋ ਕਹਿਣਾ ਚਾਹੋਗੇ ਮੈਂ ਤੁਹਾਡੀ ਗੱਲ ਮੰਨਾਂਗਾ। ਇਹ ਤੋਂ ਬਗੈਰ ਪਾਰਟੀ ਦਾ ਨਾਮ ਲਿਖ ਕੇ ਲਿਖਣਾ ਪੈਣਾ, shall bear true faith and allegiance to the Constitution of India as by law established and to the principle of socialism, secularism and democracy, and would uphold the sovereignty, unity and integrity of India.
ਅੱਗੇ ਇੱਕ ਵਿੱਚ ਇਹ 'ਚ ਹੋਰ ਕੰਡੀਸ਼ਨ ਹੈ ਕਿ there should be clear provision in the party constitution about the membership of the party. There should not be any discrimination in the matter of membership. ਇਹ ਸਾਰਾ ਜਿਹੜੀਆਂ ਸ਼ਰਤਾਂ ਨੇ ਨਾ, ਇੱਕ ਹੋਰ ਚੀਜ਼ ਬੜੀ ਇੰਟਰਸਟਿੰਗ ਹੈ, ਮੈਂ ਸਿੰਘ ਸਾਹਿਬ ਨਾਲ ਵੀ ਜ਼ਿਕਰ ਕਰਕੇ ਆਇਆ ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਇਹਨਾਂ ਨੂੰ 32 ਸਵਾਲਾਂ ਦਾ ਜਵਾਬ ਦੇਣਾ ਪੈਣਾ, 32 ਸਵਾਲਾਂ ਦਾ ਇਲੈਕਸ਼ਨ ਕਮਿਸ਼ਨ ਦਾ, ਜਿਹਦਾ ਜਵਾਬ ਹਾਂ ਜਾਂ ਨਾ ਚ ਦੇਣਾ ਪੈਣਾ।